ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੇ ਸੇਵਕ ਸੰਤ ਕੀਰਤਨੀਏ ਬਾਬਾ ਸੇਵਾ ਸਿੰਘ ਜੀ ਨਾਲ ਬੀਤੀ ਸਾਖੀ। ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਕਰਤੇ ਪੁਰਖ ਦੀ ਸਿਫਤ ਸਲਾਹ ਨੂੰ ਸੰਗੀਤ ਦੀਆਂ ਧੁਨਾਂ ਨਾਲ ਗਾਉਣ ਵਾਲਾ ਆਪ ਜੁੜਿਆ ਤੇ ਹੋਰਨਾਂ ਨੂੰ ਕੀਰਤਨ ਦੀਆਂ ਇਲਾਹੀ ਰਿਸ਼ਮਾਂ ਸਦਕਾ ਜੋੜਨ ਵਾਲਾ ਇੱਕ ਉਹ ਸੱਚਾ ਵਪਾਰੀ ਹੈ, ਜਿਸ ਵਪਾਰੀ ਨੇ ਇਹ ਕਹਿ ਲਈਏ ਕਿ ਇੱਕ ਅਣਮੁੱਲੇ ਹੀਰਿਆਂ ਦਾ ਵਪਾਰ ਕਰਨ ਸਦਕੇ ਆਪਣੇ ਦਰਗਾਹ ਜਾਣ ਲਈ ਦਰਵਾਜ਼ੇ ਸਦਾ ਲਈ ਖੁਲ੍ਹਾ ਲਏ ਹਨ। ਪਰ ਨਾਲ ਹੀ ਉਸ ਵਪਾਰੀ ਨੂੰ ਇਸ ਨਿਰਮੋਲਕ ਹੀਰੇ ਦਾ ਵਪਾਰ ਕਰਨ ਲਈ ਕੁਝ ਗੱਲਾਂ ਧਿਆਨ ਵਿੱਚ ਰੱਖਣੀਆਂ ਪੈਣਗੀਆਂ, ਤਾਂ ਦਰਗਾਹ ਦੇ ਦਰਵਾਜ਼ੇ ਖੁੱਲ੍ਹਣਗੇ, ਨਹੀਂ ਤਾਂ ਖਾਲੀ ਵੀ ਮੁੜ ਸਕਦਾ ਹੈ। ਪਹਿਲੀ ਗੱਲ ਤਾਂ ਪੂਰੇ ਗੁਰੂ ਦੀ ਸਿਫਤ ਸਲਾਹ ਦੀ ਟੇਕ ਰੱਖ ਕੇ ਕੀਰਤਨ ਕਰੇ, ਕਿਸੇ ਅਧੂਰੇ ਦੇ ਗੁਣ ਨਾ ਗਾਈ ਜਾਵੇ। ਦੂਜੀ ਗੱਲ, ਨਿਗੁਰੇ ਪੁਣੇ ਦੀ ਜੂਠ ਉਤਾਰੀ ਹੋਵੇ। ਜਿਸ ਗੁਰੂ ਨੇ ਦਰਗਾਹ ਦੇ ਦਰਵਾਜ਼ੇ ਖੁਲ੍ਹਵਾਉਣੇ ਹਨ, ਉਸ ਦੀ ਮਰਿਆਦਾ ਵਿੱਚ ਅੰਮ੍ਰਿਤ ਛਕ ਕੇ ਆਵੇ, ਸ਼ਰਨ ਵਿੱਚ ਰਹੇ। ਤੀਸਰੀ ਗੱਲ, ਕੀਰਤਨ ਦਾ ਨਿਰਮੋਲਕ ਹੀਰਾ ਪਾ ਕੇ ਹਉਮੈ ਤੋਂ ਬਚ ਕੇ ਰਹੇ। ਗੁਰੂ ਅੱਗੇ ਵੀ ਬੇਨਤੀਆਂ ਤਰਲੇ ਕਰਦਿਆਂ ਹੀ ਇਹ ਵਪਾਰ ਕੀਰਤਨ ਦਾ ਰਸੀਆ ਬਣ ਕੇ ਨਿਮਰਤਾ ਨਾਲ ਕਰੇ। ਚੌਥੀ ਗੱਲ ਇਹ, ਕੀਰਤਨ ਨਿਸ਼ਕਾਮ ਰੂਪ ਵਿੱਚ ਸਤਿਗੁਰੂ ਅੱਗੇ ਝੋਲੀ ਫੈਲਾਉਂਦਿਆਂ ਸੇਵਾ ਨਿਭਾਉਣ ਲਈ ਕਿਸੇ ਟੁੱਟਿਆਂ ਹੋਇਆਂ ਨੂੰ ਗੁਰੂ ਚਰਨਾਂ ਨਾਲ ਜੋੜਨ ਦੀ ਆਸ ਨਾਲ ਹੀ ਯਤਨਸ਼ੀਲ ਰਹੇ। ਇਹਨਾਂ ਉਪਰੋਕਤ ਗੁਣਾਂ ਨੂੰ ਕਮਾਉਂਦਿਆਂ ਕਰੇ ਕੀਰਤਨ ਤੇ ਐਸੇ ਕੀਰਤਨੀਏ ਪਾਸ ਸਤਿਗੁਰੂ ਜੀ ਕਹਿੰਦੇ ਹਨ, ਇਹ ਸਮਰੱਥਾ ਹੈ ਕਿ ਉਹ ਆਪ ਵੀ ਭਵਸਾਗਰ ਤਰ ਜਾਵੇਗਾ ਤੇ ਆਪਣੀਆਂ ਕੁੱਲਾਂ ਨੂੰ ਵੀ ਤਾਰ ਲਵੇਗਾ। ਪਰਮੇਸ਼ਰ ਦੀ ਦਰਗਾਹ ਵਿੱਚ ਵੀ ਇੱਜ਼ਤ ਮਾਣ ਪ੍ਰਾਪਤ ਕਰੇਗਾ, ਕਿਉਂਕਿ ਇਸ ਨੇ ਇੱਕ ਸ਼੍ਰੇਸ਼ਟ ਕਰਮ ਪ੍ਰਧਾਨ ਭਗਤੀ ਨਾਲ ਸਾਂਝ ਪਾ ਲਈ। ਗੁਰਬਾਣੀ ਵਿੱਚ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਕਲਯੁਗ ਮੇ ਕੀਰਤਨ ਪਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏ ਦਾ। ਸੋ ਐਸੇ ਵਪਾਰੀ ਨਿਰਮੋਲਕ ਹੀਰਿਆਂ ਦੇ ਵਣਜ ਕਰਨ ਵਾਲੇ ਕੀਰਤਨੀਆਂ ਵਿੱਚ ਇਹਨਾਂ ਗੁਣਾਂ ਨੂੰ ਵਸਾਇਆ ਧੰਨ ਬਾਬਾ ਨੰਦ ਸਿੰਘ ਜੀ ਨੇ। ਹਜ਼ਾਰਾਂ ਕੀਰਤਨੀਏ ਇਸ ਘਰ ਤੋਂ ਪੈਦਾ ਹੋਏ। ਸਾਰੇ ਸੇਵਕਾਂ ਸੰਗੀਆਂ ਨੂੰ ਬਾਬਾ ਜੀ ਨੇ ਪਹਿਲਾਂ ਅੰਮ੍ਰਿਤ ਛਕਾ ਕੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਰਹਿਣ ਲਈ ਪਰਪੱਕ ਕਰਾਇਆ। ਫਿਰ ਉਸ ਨਿਰੰਕਾਰ ਸਰੂਪ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਨਾਮ ਦੀਆਂ ਵਡਿਆਈਆਂ ਨਾਲ ਜੋੜਿਆ। ਕੀਰਤਨੀਆਂ ਨੂੰ ਨਿਮਰਤਾ ਵਿੱਚ ਰਹਿ ਕੇ ਨਿਸ਼ਕਾਮਤਾ ਨਾਲ, ਪ੍ਰੇਮ ਪੜ੍ਹਾਈ ਨਾਲ ਇਹ ਦਰਗਾਹੀ ਡਿਊਟੀ ਕਰਨੀ ਸਿਖਾਈ। ਹਉਮੈ ਦੀਆਂ ਪੰਡਾਂ ਨੂੰ ਨਾਲੋਂ ਨਾਲ ਹੀ ਉਤਾਰਦਿਆਂ ਅਧਿਆਤਮਕ ਪੰਧ ਦੀ ਸੱਚੀ ਪੌੜੀ ਚੜ੍ਹਾਉਂਦੇ ਗਏ ਤੇ ਫਿਰ ਹਜ਼ਾਰਾਂ ਹੀ ਤਿਆਰ ਹੋਏ ਇਸ ਘਰ ਤੋਂ ਅਣਮੁੱਲੇ ਹੀਰੇ ਕੀਰਤਨੀਏ ਤੇ ਸੱਚੇ ਵਪਾਰੀ।
ਸੰਤ ਸੁਜਾਨ ਸਿੰਘ ਜੀ ਮਹਾਰਾਜ ਦਿੱਲੀ ਵਾਲੇ, ਭਾਈ ਹੀਰਾ ਸਿੰਘ ਜੀ, ਬਾਬਾ ਸੰਤਾ ਸਿੰਘ ਜੀ, ਬਾਬਾ ਕੇਹਰ ਸਿੰਘ ਜੀ ਜੈਸੇ ਬੇਅੰਤ ਕੀਰਤਨੀਏ ਇਸ ਘਰ ਤੋਂ ਬਖਸ਼ਿਸ਼ ਲੈ ਕੇ ਆਪ ਵੀ ਜੁੜੇ ਤੇ ਹੋਰਨਾਂ ਨੂੰ ਵੀ ਜੋੜਨ ਵਾਲੇ ਪੈਦਾ ਹੋਏ ਤੇ ਹੋ ਰਹੇ ਹਨ। ਪੂਰਨ ਸਤਪੁਰਸ਼ਾਂ ਦੇ ਸਤਸੰਗ ਮੰਡਲ ਦਾ ਜਿੱਥੇ ਮੌਜੂਦਾ ਸਮੇਂ ਵਿੱਚ ਵੀ ਬੇਅੰਤ ਕੀਰਤਨੀਏ ਲਾਭ ਲੈ ਰਹੇ ਹਨ, ਲੈਂਦੇ ਰਹਿਣਗੇ, ਉੱਥੇ ਦਾਸ ਇਸ ਸਾਖੀ ਵਿੱਚ ਜੋ ਜ਼ਿਕਰ ਲਿਖ ਰਿਹਾ ਹੈ, ਧੰਨ ਬਾਬਾ ਕੁੰਦਨ ਸਿੰਘ ਜੀ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਬਾਬਾ ਜੀ ਪਾਸੋਂ ਕੀਰਤਨ ਦੀ ਸਿਖਲਾਈ ਸਿੱਖ ਕੇ ਉਸਤਾਦ ਜੀ ਦੀ ਉਪਾਧੀ ਨਾਲ ਸਨਮਾਨੇ ਬਾਬਾ ਜੀ ਦੇ ਮੁਖੀ ਸੇਵਕਾਂ ਵਿੱਚੋਂ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਦਾ ਹੈ, ਜੋ ਐਸਾ ਵਪਾਰ ਆਪ ਵੀ ਕਰ ਰਹੇ ਹਨ ਤੇ ਅੱਗੋਂ ਵੀ ਇਸ ਕੀਰਤਨ ਦੀ ਵਿੱਦਿਆ ਨੂੰ ਪ੍ਰਚਾਰ ਕੇ ਬਾਬਾ ਜੀ ਦੇ ਇਸ ਪਵਿੱਤਰ ਦਰ ਦੀ ਮਾਨ ਮਰਿਆਦਾ ਨੂੰ ਚਾਰ ਚੰਨ ਲਗਾ ਰਹੇ ਹਨ। ਜਿੱਥੇ ਅੱਜ ਨਾਨਕਸਰ ਬਾਬਾ ਜੀ ਦੇ ਅਸਥਾਨ ਦੀ ਮੁੱਖ ਸੇਵਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਮੌਜੂਦਾ ਮਹਾਂਪੁਰਸ਼ ਬਾਬਾ ਹਰਭਜਨ ਸਿੰਘ ਜੀ ਪੂਰੇ ਨਿਯਮ ਮਰਿਆਦਾ ਤਹਿਤ ਬਾਖੂਬੀ ਨਾਲ ਨਿਭਾ ਰਹੇ ਹਨ, ਉੱਥੇ ਬਾਬਾ ਸੇਵਾ ਸਿੰਘ ਜੀ ਦੀ ਕੀਰਤਨ ਦੀ ਡਿਊਟੀ ਵੀ ਪੂਰੇ ਨਿਯਮ ਤੇ ਚਾਅ ਨਾਲ, ਭਉ ਪਿਆਰ ਤੇ ਪ੍ਰਤੀਤ ਭਰੋਸੇ ਨਾਲ ਬਾਬਾ ਜੀ ਦੀ ਪੂਰਨ ਬਖਸ਼ਿਸ਼ ਸਦਕਾ ਬਾਖੂਬੀ ਨਿਭ ਰਹੀ ਹੈ। ਸਤਿਗੁਰੂ ਸੇਵਾ ਲੈ ਰਹੇ ਹਨ। ਕਿਤੇ ਸਮਾਂ ਸੀ ਪਾਕਿਸਤਾਨ ਦੀ ਧਰਤੀ ਤੇ ਧੰਨ ਬਾਬਾ ਨਾਨਕ ਸਿੰਘ ਜੀ ਦੀ ਸੇਵਾ ਦੇ ਸੁਭਾਗੇ ਸਮੇਂ ਧੰਨ ਬਾਬਾ ਕੁੰਦਨ ਸਿੰਘ ਜੀ ਨਾਲ ਬਚਪਨ ਦੀ ਯਾਰੀ ਬਾਬਾ ਸੇਵਾ ਸਿੰਘ ਜੀ ਦੇ ਪਿਤਾ ਜੀ ਭਾਈ ਕਿਸ਼ਨ ਸਿੰਘ ਜੀ ਨੂੰ ਉੱਤਮ ਭਾਗਾਂ ਨਾਲ ਨਸੀਬ ਹੋਈ, ਕਿਉਂਕਿ ਬਾਬਾ ਕੁੰਦਨ ਸਿੰਘ ਜੀ ਅਤੇ ਭਾਈ ਕਿਸ਼ਨ ਸਿੰਘ ਜੀ ਦੋਨਾਂ ਦਾ ਨਗਰ ਪਾਕਿਸਤਾਨ ਵਿਖੇ ਗੱਜਣ ਸਿੰਘ ਵਾਲਾ ਸੀ। ਜਿਸ ਸਮੇਂ ਭਾਈ ਕਿਸ਼ਨ ਸਿੰਘ ਜੀ ਸਮੇਤ ਪਰਿਵਾਰ ਪਾਕਿਸਤਾਨ ਛੱਡ ਕੇ ਪਿੰਡ ਦੁਸਾਂਝ ਵਿਖੇ ਆ ਕੇ ਟਿਕੇ, ਇੱਥੇ ਹੀ ਫਿਰ ਇਹਨਾਂ ਨੇ ਗ੍ਰਹਿ ਤੀਸਰੇ ਬਾਲਕ ਦਾ ਜਨਮ ਹੋਇਆ। ਇਹ ਬਾਲਕ ਸਾਲ ਡੇਢ ਸਾਲ ਦੀ ਉਮਰ ਵਿੱਚ ਬਹੁਤ ਬਿਮਾਰ ਹੋ ਗਿਆ। ਕਈ ਇਲਾਜ ਕਰਨ ਲਈ ਓੜ ਪੋੜ ਕੀਤੇ, ਪਰ ਕੋਈ ਫਰਕ ਨਾ ਪਿਆ। ਇੱਥੇ ਮੋਗੇ ਵਿਖੇ ਹੀ ਇੱਕ ਮਸ਼ਹੂਰ ਵੈਦ ਖੁਸ਼ੀ ਰਾਮ ਰਹਿੰਦਾ ਸੀ, ਜਿਹੜਾ ਹਰ ਇੱਕ ਰੋਗੀ ਨੂੰ ਇਲਾਜ ਦੌਰਾਨ ਪਹਿਲਾਂ ਇੱਕ ਪੁੜੀ ਦਵਾਈ ਦੀ ਦਿੰਦਾ ਸੀ। ਉਪਰੰਤ ਦੋ ਦਿਨਾਂ ਬਾਅਦ ਫਿਰ ਉਸਨੇ ਬੱਚੇ ਦਾ ਭਾਰ ਤੁਲਵਾਉਣਾ। ਜੇਕਰ ਭਾਰ ਵਧਣਾ ਸ਼ੁਰੂ ਹੋ ਗਿਆ ਫਿਰ ਤਾਂ ਅੱਗੋਂ ਇਲਾਜ ਕਰਦਾ ਸੀ, ਜੇਕਰ ਭਾਰ ਘਟਣਾ ਸ਼ੁਰੂ ਹੋ ਜਾਣਾ ਫਿਰ ਇਸਨੇ ਅੱਗੇ ਇਲਾਜ ਨਾ ਕਰਨਾ ਤੇ ਦਾਅਵਾ ਕਰਨਾ ਕਿ ਇਸ ਦਾ ਹੁਣ ਬਚਣਾ ਮੁਸ਼ਕਿਲ ਹੈ। ਇਸ ਖੁਸ਼ੀ ਰਾਮ ਵੈਦ ਨੇ ਪਰਿਵਾਰ ਦੇ ਜ਼ਿਆਦਾ ਜ਼ੋਰ ਪਾਉਣ ਤੇ ਇਸ ਬਾਲਕ ਨੂੰ ਤਿੰਨ ਵਾਰ ਦਵਾਈ ਦੀਆਂ ਪੁੜੀਆਂ ਦੇਣੀਆਂ ਕੀਤੀਆਂ, ਪਰ ਦਵਾਈ ਨਾਲ ਕੋਈ ਫਰਕ ਨਾ ਪਿਆ। ਨਾ ਤੋਲਣ ਤੇ ਪੂਰਾ ਲੋੜ ਅਨੁਸਾਰ ਭਾਰ ਵਧਿਆ। ਭਾਵ ਕਿ ਇਸ ਨੇ ਇਹ ਗੱਲ ਸਪਸ਼ਟ ਤੌਰ ਤੇ ਆਖ ਦਿੱਤੀ ਕਿ ਇਹ ਬਾਲਕ ਹੁਣ ਬਚ ਨਹੀਂ ਸਕਦਾ।
ਇੱਧਰ ਨਾਨਕਸਰ ਵਿਖੇ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਦਰਗਾਹ ਜਾਣ ਤੋਂ ਬਾਅਦ ਨਾਨਕਸਰ ਅਸਥਾਨ ਦੀ ਮੁੱਖ ਸੇਵਾ ਧੰਨ ਬਾਬਾ ਈਸ਼ਰ ਸਿੰਘ ਜੀ ਨਿਭਾ ਰਹੇ ਸਨ। ਬਾਬਾ ਈਸ਼ਰ ਸਿੰਘ ਜੀ ਨੇ ਸਿੱਖੀ ਪ੍ਰਚਾਰ ਹਿੱਤ ਇੰਨੀਂ ਦਿਨੀਂ ਹੀ ਮੋਗੇ ਵੀ ਦੀਵਾਨ ਲਗਾਏ। ਬਾਲਕ ਨੂੰ ਠੀਕ ਨਾ ਹੁੰਦਾ ਦੇਖ ਕੇ ਇਹ ਚਿੰਤਤ ਪਰਿਵਾਰ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਚਰਨਾਂ ਵਿੱਚ ਸਮਾਗਮ ਦੀ ਸਮਾਪਤੀ ਉਪਰੰਤ ਨਾਨਕਸਰ ਸਮਾਂ ਮਿਲਣ ਤੇ ਜਾ ਹਾਜ਼ਰ ਹੋਇਆ। ਬਾਬਾ ਜੀ ਦੇ ਚਰਨਾਂ ਵਿੱਚ ਬੱਚੇ ਨੂੰ ਲਿਟਾ ਕੇ ਪਿਤਾ ਨੇ ਬੇਨਤੀ ਕੀਤੀ, ਮਹਾਰਾਜ, ਇਸ ਬੱਚੇ ਨੂੰ ਤੰਦਰੁਸਤੀ ਬਖਸ਼ੋ। ਡਾਕਟਰਾਂ ਵੈਦਾਂ ਵੱਲੋਂ ਜਵਾਬ ਹੋ ਚੁੱਕਾ ਹੈ। ਧੰਨ ਬਾਬਾ ਈਸ਼ਰ ਸਿੰਘ ਜੀ ਬੇਨਤੀ ਸੁਣ ਕੇ ਕੁਝ ਮੁਸਕਰਾਏ ਤੇ ਆਪਣੇ ਮੁਬਾਰਕ ਚਰਨਾਂ ਨਾਲ ਇਸ ਲੇਟੇ ਹੋਏ ਬਾਲਕ ਨੂੰ ਤਿੰਨ ਚਾਰ ਵਾਰ ਕਦੇ ਪੁੱਠਾ ਕਦੇ ਸਿੱਧਾ ਕਰਨ ਲੱਗ ਪਏ। ਨਾਲ ਹੀ ਆਪਣੇ ਮੁਬਾਰਕ ਹਸਤ ਕਮਲਾਂ ਤੋਂ ਪ੍ਰਸ਼ਾਦ ਬਖਸ਼ਿਸ਼ ਕੀਤਾ ਤੇ ਬਚਨ ਫੁਰਮਾਏ, ਭਾਈ ਜਾਓ, ਗੁਰਬਾਣੀ ਦੀ ਟੇਕ ਰੱਖੋ, ਬਾਣੀ ਪੜ੍ਹੋ, ਸਤਿਗੁਰੂ ਭਲੀ ਕਰਨਗੇ, ਇਸ ਨੂੰ ਹੁਣ ਕੁਝ ਨਹੀਂ ਹੁੰਦਾ। ਜਾਂ ਬਾਬਾ ਜੀ ਦੀ ਮੁਬਾਰਕ ਰਸਨਾ ਤੋਂ ਪਿਤਾ ਜੀ ਨੇ ਸੁਣਿਆ, ਜਾਓ, ਇਸ ਨੂੰ ਹੁਣ ਕੁਝ ਨਹੀਂ ਹੁੰਦਾ। ਨਾਲ ਹੀ ਸ਼ੁਕਰਾਨਾ ਕਰਦੇ ਹੋਏ ਆਪਣੇ ਅੰਦਰੋਂ ਪਿਤਾ ਜੀ ਨੇ ਅਰਦਾਸ ਕਰ ਦਿੱਤੀ, ਹੇ ਬਾਬਾ ਜੀ, ਇਹ ਮੇਰਾ ਪੁੱਤਰ ਬਿਲਕੁਲ ਤੰਦਰੁਸਤ ਹੋ ਜਾਵੇ, ਮੈਂ ਇਸ ਨੂੰ ਆਪ ਜੀ ਦੇ ਚਰਨਾਂ ਵਿੱਚ ਹੀ ਭੇਟਾ ਕਰ ਦੇਵਾਂਗਾ। ਗੱਲ ਕੀ, ਬਸ ਉਹ ਬਾਬਾ ਜੀ ਦੇ ਦਰਸ਼ਨਾਂ ਨੇ ਹੀ ਸਭ ਦੁੱਖ ਕੱਟ ਦਿੱਤੇ, ਸਭ ਰੋਗ ਆਪਣੇ ਆਪ ਮਿਟ ਗਏ। ਸਮੇਂ ਦੀ ਚਾਲ ਨਾਲ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਰਗਾਹ ਨੂੰ ਪਿਆਨਾ ਕਰ ਗਏ। ਇੱਧਰ ਨਾਨਕਸਰ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਮੁੱਖ ਸੇਵਾ ਸੰਭਾਲੀ। ਹੁਣ ਇੱਧਰ ਪੁੱਤਰ ਦੀ ਉਮਰ ਨੌ ਕੁ ਸਾਲ ਦੀ ਹੋ ਚੁੱਕੀ ਸੀ। ਬਾਬਾ ਕੁੰਦਨ ਸਿੰਘ ਜੀ ਨੇ ਬਾਪੂ ਮਹਿੰਦਰ ਸਿੰਘ ਲਾਂਗਰੀ ਮਸੀਤਾਂ ਵਾਲਿਆਂ ਹੱਥ ਭਾਈ ਕਿਸ਼ਨ ਸਿੰਘ ਜੀ ਨੂੰ ਸੁਨੇਹਾ ਭੇਜਿਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਲੈ ਕੇ ਪਿਤਾ ਭਾਈ ਕਿਸ਼ਨ ਸਿੰਘ ਜੀ ਇਸ ਬਾਲਕ ਨੂੰ ਨਾਲ ਲੈ ਕੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਪਾਸ ਹਾਜ਼ਰ ਹੋ ਗਏ। ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ, ਇਹ ਆਪ ਜੀ ਦੀ ਅਮਾਨਤ ਹੈ, ਇਹ ਮੇਰਾ ਪੁੱਤਰ ਹਾਜ਼ਰ ਹੈ, ਕਿਰਪਾ ਕਰੋ, ਇਸ ਨੂੰ ਚਰਨਾਂ ਵਿੱਚ ਰੱਖ ਕੇ ਸਾਡੇ ਤੇ ਮਿਹਰ ਕਰੋ। ਵਿਸਾਖੀ ਵਾਲਾ ਦਿਨ ਸੀ। ਬਾਬਾ ਕੁੰਦਨ ਸਿੰਘ ਜੀ ਨੇ ਆਪਣੇ ਮੁਬਾਰਕ ਹਸਤ ਕਮਲਾਂ ਦਾ ਪਿਆਰ ਇਸ ਬਾਲਕ ਨੂੰ ਬਖਸ਼ਿਆ। ਪਰਿਵਾਰ ਦੀ ਬੇਨਤੀ ਤੇ ਕਿਰਪਾ ਕੀਤੀ। ਇਸ ਬਾਲਕ ਨੂੰ ਆਪਣੇ ਕੋਲ ਹੀ ਵਿਹੰਗਮ ਰੂਪ ਰੱਖ ਕੇ ਸਦਾ ਸਦਾ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੜ ਲਗਾਇਆ। ਆਪ ਬਾਬਾ ਜੀ ਨੇ ਗੁਰਬਾਣੀ ਦੀ ਸੰਥਿਆ ਕਰਵਾਈ। ਆਪ ਬਾਬਾ ਜੀ ਨੇ ਇਸ ਬਾਲਕ ਨੂੰ ਨਾਲ ਲੈ ਕੇ ਪੰਜੀਰੇ ਦੀ ਬਾਲਟੀ ਭਰੀ ਤੇ ਉਸਤਾਦ ਭਾਈ ਕੇਹਰ ਸਿੰਘ ਜੀ ਪਾਸ ਕੀਰਤਨ, ਤਬਲਾ ਸਿਖਲਾਈ ਸ਼ੁਰੂ ਕਰਵਾਉਣ ਲਈ ਲੈ ਕੇ ਗਏ। ਫਿਰ ਸਮੇਂ ਅਨੁਸਾਰ ਆਪ ਨੇ ਪਿਆਰੇ ਵਿਹੰਗਮਾਂ ਨੂੰ ਰਾਗਾਂ ਵਿੱਚ ਪੂਰਨ ਤੌਰ ਤੇ ਪਰਪੱਕ ਕਰਨ ਲਈ ਸੰਗੀਤ ਦੇ ਮਾਹਰ ਉਸਤਾਦ ਭਾਈ ਅਵਤਾਰ ਸਿੰਘ ਜੀ ਨਾਜ਼, ਆਗਰਾ ਘਰਾਣੇ ਦੇ ਉਸਤਾਦ ਸੋਹਣ ਸਿੰਘ ਪਟਿਆਲੇ ਵਾਲੇ ਜੈਸੇ ਗੁਣੀ ਉਸਤਾਦਾਂ ਪਾਸੋਂ ਸਿਖਲਾਈ ਕਰਵਾਉਂਦੇ ਗਏ।
ਜਿਸ ਬਾਲਕ ਦੀ ਅਸੀਂ ਇੱਥੇ ਸਾਖੀ ਰੂਪ ਵਿੱਚ ਸਾਂਝ ਪਾ ਰਹੇ ਹਾਂ, ਉਹ ਬਾਲਕ ਫਿਰ ਕੌਣ ਨਿਕਲਿਆ? ਮਾਨਯੋਗ ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਜੀ ਦੇ ਸੇਵਕ ਬਾਬਾ ਕੁੰਦਨ ਸਿੰਘ ਜੀ ਦੇ ਥਾਪੇ ਹੋਏ ਉਸਤਾਦ ਜੀ ਦੀ ਬਖਸ਼ਿਸ਼ ਨਾਲ ਗੁਰਮਤਿ ਪ੍ਰਚਾਰ ਲਈ ਬਾਬਾ ਗੁਰਚਰਨ ਸਿੰਘ ਜੀ ਨਾਲ ਸੇਵਾ ਕਰਨ ਪ੍ਰਤੀ ਪੂਰਨ ਤੌਰ ਤੇ ਸੁਮੱਤ ਸਿੱਖਿਆ ਬਖਸ਼ਿਸ਼ ਕੀਤੀ ਬਾਬਾ ਜੀ ਨੇ। ਸਮੇਂ ਅਨੁਸਾਰ ਬਾਬਾ ਸੇਵਾ ਸਿੰਘ ਜੀ ਵੱਡੇ, ਉਹਨਾਂ ਦੀ ਸਿਹਤ ਨਾ ਠੀਕ ਹੋਣ ਕਾਰਨ ਬਾਬਾ ਜੀ ਨੇ ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ ਵਾਲੀ ਪਹਿਲਾਂ ਡਿਊਟੀ ਬਖਸ਼ੀ। ਉਪਰੰਤ ਵੱਡੇ ਬਾਬਾ ਭਜਨ ਸਿੰਘ ਜੀ ਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਬਖਸ਼ਿਸ਼ ਕਰਨ ਤੇ ਬਾਬਾ ਸੇਵਾ ਸਿੰਘ ਜੀ ਨੂੰ ਡੇਢ ਘੰਟਾ ਧਾਰਨਾ ਦੇ ਕੀਰਤਨ ਦੀ ਡਿਊਟੀ ਬਖਸ਼ੀ, ਜੋ ਕਿ ਅੱਜ ਤੱਕ ਇਹ ਸੇਵਾ ਬਾਬਾ ਜੀ ਦੇ ਭਾਵ ਪਿਆਰ ਵਿੱਚ ਬਾਬਾ ਸੇਵਾ ਸਿੰਘ ਜੀ ਕੋਲੋਂ ਸਤਿਗੁਰੂ ਜੀ ਸੇਵਾ ਲੈ ਰਹੇ ਹਨ। ਅੱਗੇ ਦਾਸ ਨੇ ਬਾਬਾ ਸੇਵਾ ਸਿੰਘ ਜੀ ਮਹਾਂਪੁਰਸ਼ਾਂ ਦੇ ਮੁਖ ਤੋਂ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨਾਲ ਬੀਤੀ ਸਾਖੀ ਹੂਬਹੂ ਲਿਖਣ ਦਾ ਯਤਨ ਕੀਤਾ ਹੈ, ਜਿਸ ਸਾਖੀ ਰਾਹੀਂ ਬਾਬਾ ਜੀ ਦਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਅਥਾਹ ਪਿਆਰ, ਸ਼ਰਧਾ ਤੇ ਆਪਣੇ ਪਿਆਰੇ ਸੇਵਕ ਵਿਹੰਗਮਾਂ ਨਾਲ ਇੱਕ ਮਾਂ-ਬਾਪ ਦੇ ਰਿਸ਼ਤੇ ਵਾਂਗ ਨੇਹੁ ਝਲਕਦਾ ਨਜ਼ਰੀ ਆ ਰਿਹਾ ਹੈ। ਆਪ ਜੀ ਪੜ੍ਹ ਕੇ ਲਾਹਾ ਲੈਣਾ ਜੀ। ਵਾਹਿਗੁਰੂ। ਬਾਬਾ ਸੇਵਾ ਸਿੰਘ ਜੀ ਦੁਆਰਾ ਹੱਡ ਬੀਤੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਪੂਰਬਲੇ ਕਰਮਾਂ ਦੇ ਕਿਹੜੇ ਸਾਡੇ ਪੁੰਨ ਕਹਿ ਲਵਾਂ, ਸ਼ੁਭ ਕਰਮਾਂ ਦੇ ਬੀਜੇ ਬੀਜ ਕਹਿ ਲਵਾਂ, ਕੋਈ ਸਾਡੇ ਅੱਗੇ ਆਏ ਜਿਨ੍ਹਾਂ ਨੇ ਸਾਨੂੰ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਦੇ ਸੇਵਕ ਹੋਣ ਦਾ ਮਾਣ ਬਖਸ਼ ਦਿੱਤਾ। ਮੈਂ ਤਾਂ ਕਹਿੰਨਾ ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦਿਆਲਤਾ ਹੀ ਕੋਈ ਵਰਤੀ, ਕੋਈ ਵੱਡੀ ਮਿਹਰ ਹੋਈ, ਕੋਈ ਤਰਸ ਹੀ ਵਰਤਿਆ, ਜਿਸ ਨੇ ਦਾਸ ਨੂੰ ਇੱਕ ਪੂਰਨ ਬ੍ਰਹਮ ਗਿਆਨੀ ਨਾਮ ਰਸੀਏ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਨਾਲ ਰਸ ਭਰਪੂਰ ਸੇਵਾ ਦੇ ਪੁੰਜ ਮਹਾਂਪੁਰਖ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਚਰਨਾਂ ਵਿੱਚ ਇੱਕ ਬਾਲਕ ਵਾਂਗਰਾਂ ਲਿਆ ਬਿਠਾਇਆ। ਦਾਸ ਜਦੋਂ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ, ਇਹ ਤਾਂ ਸੁਣਿਆ ਸੀ, ਅੱਜ ਵੀ ਸੁਣ ਰਹੇ ਹਾਂ ਕਿ ਮਾਂ-ਬਾਪ ਦੇ ਤੁਲ ਦੁਨੀਆ ਦੇ ਉੱਤੇ ਕੋਈ ਪਿਆਰ ਦੇਣ ਵਾਲਾ ਨਹੀਂ ਹੁੰਦਾ, ਪਰ ਅਸੀਂ ਜਦੋਂ ਤੋਂ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ, ਮੈਂ ਕਹਿੰਨਾ ਸਾਨੂੰ ਉਤਨਾ ਪਿਆਰ ਸ਼ਾਇਦ ਆਪਣੇ ਮਾਤਾ-ਪਿਤਾ ਤੋਂ ਵੀ ਨਾ ਨਸੀਬ ਹੁੰਦਾ, ਜਿੰਨਾ ਪਿਆਰ ਸਾਨੂੰ ਮੇਰੇ ਪਿਆਰੇ ਬਾਬਾ ਜੀ ਦਿੰਦੇ ਰਹੇ। ਕਿਸੇ ਪਦਾਰਥ ਵੱਲੋਂ ਕਦੇ ਨਾ ਤਰਸਾਇਆ, ਕਿਧਰੇ ਸਿਹਤ ਪੱਖੋਂ, ਕਿਧਰੇ ਸਾਨੂੰ ਅੱਖੋਂ ਪਰੋਖੇ ਨਾ ਕੀਤਾ। ਕੀ ਕੀ ਗੁਣ ਗਾਈਏ, ਕੀ ਕੀ ਦੱਸਾਂ। ਜਿਵੇਂ ਗੁਰਬਾਣੀ ਦਾ ਮੁੱਖ ਵਾਕ ਹੈ, ਪਿਤਾ ਕਿਰਪਾਲ ਆਗਿਆ ਇਹ ਦੀਨੀ, ਬਾਰਕ ਮੁਖ ਮੰਗੇ ਸੋ ਦੇਨਾ। ਹਰ ਤਰ੍ਹਾਂ ਨਾਲ ਸਾਡੀਆਂ ਝੋਲੀਆਂ ਭਰੀਆਂ, ਭਰਦੇ ਰਹੇ, ਭਰ ਰਹੇ ਹਨ।
ਇੱਕ ਵਾਰ ਦਾਸ ਨੂੰ ਬਹੁਤ ਜ਼ਿਆਦਾ ਬੁਖਾਰ ਚੜ੍ਹ ਗਿਆ। ਬਾਬਾ ਜੀ ਪਾਸ ਬੇਨਤੀ ਕੀਤੀ। ਬਾਬਾ ਜੀ ਨੇ ਬਚਨ ਫਰਮਾਏ, ਜਾਓ, ਜਾ ਕੇ ਜਗਰਾਉਂ ਡਾਕਟਰ ਕੁਲਵੰਤ ਸਿੰਘ ਕੋਲੋਂ ਦਵਾਈ ਲੈ ਆਓ। ਨਾਲ ਮੇਰੇ ਇੱਕ ਸੇਵਕ ਹੋਰ ਭੇਜ ਦਿੱਤਾ। ਮੈਂ ਦਵਾਈ ਲਿਆ ਕੇ ਖਾਧੀ, ਕੁਝ ਆਰਾਮ ਕੀਤਾ ਤੇ ਬੁਖਾਰ ਲਹਿ ਗਿਆ। ਪਰ ਕੁਝ ਸਮੇਂ ਬਾਅਦ ਫਿਰ ਬੁਖਾਰ ਪਹਿਲੇ ਨਾਲੋਂ ਵੀ ਤੇਜ਼ ਦੁਬਾਰਾ ਚੜ੍ਹ ਗਿਆ। ਤਕਰੀਬਨ ਤਿੰਨ ਚਾਰ ਦਿਨ ਉਸੇ ਤਰ੍ਹਾਂ ਹੀ ਬੁਖਾਰ। ਬਾਬਾ ਜੀ ਡਾਕਟਰ ਪਾਸੋਂ ਦਵਾਈ ਲੈ ਕੇ ਦਿੰਦੇ ਰਹੇ। ਇਸੇ ਤਰ੍ਹਾਂ ਚੌਥੇ ਦਿਨ ਮੈਂ ਆਪਣੇ ਕਮਰੇ ਵਿੱਚ ਬੁਖਾਰ ਨਾਲ ਨਿਢਾਲ ਲੇਟਿਆ ਪਿਆ ਸਾਂ। ਤਕਰੀਬਨ ਇੱਕ ਸੌ ਤਿੰਨ ਚਾਰ ਬੁਖਾਰ ਹੋਣਾ ਹੈ ਕਿ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦਾਸ ਦੇ ਕੋਲ ਆ ਗਏ। ਮੇਰੇ ਮੱਥੇ ਤੇ ਹੱਥ ਲਗਾ ਕੇ ਦੇਖਿਆ ਬਾਬਾ ਜੀ ਨੇ, ਬੁਖਾਰ ਬਹੁਤ ਤੇਜ਼ ਸੀ। ਆਪਣੇ ਮੁਬਾਰਕ ਹੱਥਾਂ ਨਾਲ ਅੱਜ ਕਿਰਪਾ ਦੇ ਘਰ ਵਿੱਚ ਆਏ ਕਿ ਕੋਈ ਪੰਜ ਸੱਤ ਮਿੰਟ ਦਾ ਸਮਾਂ ਮੇਰੇ ਮੱਥੇ ਤੇ ਹੱਥ ਟਿਕਾਈ ਰੱਖਿਆ। ਪਤਾ ਨਹੀਂ ਕੀ ਬਖਸ਼ਿਸ਼ ਕੀਤੀ ਕਿ ਕਹਿ ਲਵਾਂ ਮੇਰਾ ਜਨਮਾਂ ਜਨਮਾਂ ਦਾ ਬੁਖਾਰ ਲਾਹ ਦਿੱਤਾ। ਉਸ ਦਿਨ ਤੋਂ ਬਾਅਦ ਅੱਜ ਤੱਕ ਬਾਬਾ ਜੀ ਦੀ ਕਿਰਪਾ ਹੈ। ਪਰ ਬਾਬਾ ਜੀ ਨੇ ਮੇਰਾ ਉਹ ਸਮਾਂ, ਉਹ ਤਪਦਾ ਸਰੀਰ ਤੱਕਿਆ ਕਿ ਠਾਂਡ ਪਾਈ ਕਰਤਾਰੇ, ਤਾਪ ਛੋੜ ਗਿਆ ਪਰਵਾਰੇ। ਬੁਖਾਰ ਤਾਂ ਜਿਵੇਂ ਖੰਭ ਲਾ ਕੇ ਉੱਡ ਗਿਆ ਹੋਵੇ। ਪਰ ਉਹ ਮੇਰੇ ਮਾਲਕ ਨੇ ਮੇਰਾ ਉਹ ਕਸ਼ਟ ਦਾ ਸਮਾਂ ਪਤਾ ਨਹੀਂ ਕਿਤਨੇ ਦਿਨ ਅਜੇ ਹੋਰ ਸੀ। ਬਾਬਾ ਜੀ ਨੇ ਉਹ ਸਮਾਂ ਆਪਣੇ ਸਰੀਰ ਤੇ ਲੈ ਲਿਆ। ਉਪਰੰਤ ਬਾਬਾ ਜੀ ਨੂੰ ਦੋ ਤਿੰਨ ਦਿਨ ਬੁਖਾਰ ਚੜ੍ਹਦਾ ਰਿਹਾ। ਰਾਜ਼ੀ ਹੋ ਗਏ। ਪਰ ਜਿਹੜੀ ਉਹਨਾਂ ਦੇ ਜੀਵਨ ਵਿੱਚ ਕਮਾਲ ਦੀ ਗੱਲ ਸੀ ਕਿ ਇਤਨਾ ਤੇਜ਼ ਬੁਖਾਰ ਹੋਣ ਤੇ ਵੀ ਜਾਂ ਕਿਧਰੇ ਕਿਤੇ ਵੀ ਕੋਈ ਸਰੀਰ ਦੀ ਢਿੱਲ ਮੱਠ ਹੋਣ ਤੇ ਵੀ ਉਹਨਾਂ ਨੇ ਕਦੇ ਆਪਣਾ ਸੇਵਾ ਦਾ ਸਮਾਂ ਨਹੀਂ ਖੁੰਝਣ ਦਿੱਤਾ। ਕਿਧਰੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੇਵਾ ਤੋਂ ਕਦੇ ਢਿੱਲ ਨਹੀਂ ਵਰਤੀ। ਉਹੀ ਬਾਬਾ ਜੀ ਦੀ ਕਮਾਈ ਹੋਈ ਸੇਵਾ ਅੱਜ ਵੀ ਸਾਡਾ ਭਲਾ ਕਰ ਰਹੀ ਹੈ। ਅਸੀਂ ਤਾਂ ਉਹਨਾਂ ਦੀ ਬਰਕਤ ਕਮਾਈ ਨੂੰ ਅੱਜ ਵੀ ਖਾ ਰਹੇ ਹਾਂ। ਰੋਮ ਰੋਮ ਮੇਰਾ ਸਦਕੇ ਮੇਰੇ ਪਿਆਰੇ ਬਾਬਾ ਜੀ ਤੋਂ, ਧੰਨ ਬਾਬਾ ਕੁੰਦਨ ਸਿੰਘ ਜੀ ਤੋਂ, ਜਿਨ੍ਹਾਂ ਨੇ ਮੇਰੇ ਤੇ ਕਿਰਪਾ ਕੀਤੀ, ਤਰਸ ਕੀਤਾ, ਆਪਣਾ ਬਾਰਕ ਬਣਾਇਆ। ਅੱਜ ਸਾਡੀ ਬਾਬਾ ਜੀ ਦੇ ਬਾਗ ਦੀ ਇਹ ਫੁਲਵਾੜੀ ਬਾਬਾ ਜੀ ਦਾ ਦੇਣ ਨਹੀਂ ਦੇ ਸਕਦੀ। ਬੇਅੰਤ ਕੀਮਤੀ ਪਲ ਬਿਤਾਏ ਕੌਤਕ ਤੱਕੇ ਸੰਗਤਾਂ ਦੀ ਸੇਵਾ ਵਿੱਚ ਅਰਪਣ ਹੁੰਦੇ ਰਹਿਣਗੇ। ਲੂੰਬੀ ਪਿੱਦਾ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਸ੍ਰਿਸ਼ਟੀ ਦਾ ਰਚਨਹਾਰਾ ਪਰਮੇਸ਼ਰ ਆਪਣੀ ਹੀ ਸਾਜੀ ਹੋਈ ਕੁਦਰਤ ਨਾਲ ਅਦਭੁਤ ਖੇਲ ਰਚਾਉਂਦਾ ਹੈ। ਇਸ ਸ੍ਰਿਸ਼ਟੀ ਵਿੱਚ ਬਣਾਏ ਹੋਏ ਆਪਣੇ ਹੀ ਜੀਵ ਜੰਤੂਆਂ ਦੀ ਵਾਗਡੋਰ ਆਪਣੇ ਹੱਥ ਰੱਖਦਿਆਂ ਕਿਤੇ ਆਪੇ ਮਾਰ ਜਿਵਾਇਦਾ ਪਿਆਰਾ, ਸਾਹ ਲੈਂਦੇ ਸਭ ਲਵਾਇਆ। ਜਗਤ ਜਲੰਦੇ ਨੂੰ ਤਾਰਦਿਆਂ ਕਿਧਰੇ ਕਰਤਾ ਪੁਰਖ ਵਾਹਿਗੁਰੂ ਗੁਰੂ ਨਾਨਕ ਸਰੂਪ ਵਿੱਚ ਵਿਚਰਦਿਆਂ ਮੂਲੇ ਖੱਤਰੀ ਨੂੰ ਬਚਨਾਂ ਦੇ ਅਣਿਆਲੇ ਤੀਰ ਨਾਲ ਮ੍ਰਿਤੂ ਦੇ ਰਿਹਾ ਹੈ। ਕਿਧਰੇ ਆਪ ਹੀ ਕਲਗੀਧਰ ਪਿਤਾ ਜੀ ਦੇ ਸਰੂਪ ਵਿੱਚ ਵਿਚਰਦਿਆਂ ਉਸੇ ਮੂਲ ਖੱਤਰੀ ਨੂੰ ਖਰਗੋਸ਼ ਦੀ ਜੂਨ ਵਿੱਚ ਪਏ ਤੇ ਤਰਸ ਕਰਦਿਆਂ ਜੀਵਨ ਦੇ ਰਿਹਾ ਹੈ। ਮੂਲੇ ਖੱਤਰੀ ਦਾ ਅੰਤ ਤੇ ਫਿਰ ਖਰਗੋਸ਼ ਦੀ ਜੂਨ, ਉਪਰੰਤ ਮੁਕਤ ਮਾਰਗ ਇਹ ਵੀ ਤਾਂ ਉਸ ਕਰਤੇ ਦੇ ਅਣਿਆਲੇ ਚੋਜ ਹੀ ਹਨ। ਡੋਰ ਜੇ ਆਪਣੇ ਹੱਥ ਵਿੱਚ ਪਕੜੀ ਕੁਝ ਸਮੇਂ ਲਈ ਢਿੱਲੀ ਕਰ ਦਿੱਤੀ ਤਾਂ ਖਿੱਚੀ ਵੀ ਤਾਂ ਉਸ ਸਾਹਿਬ ਜੀ ਨੇ ਆਪ ਹੀ, ਪਰ ਡੋਰ ਛੱਡੀ ਨਹੀਂ। ਐਸੇ ਤਰ੍ਹਾਂ ਅਤਿਅੰਤ ਕੌਤਕ ਦਸ ਜਾਮਿਆਂ ਵਿੱਚ ਵਿਚਰਦਾ ਹੋਇਆ ਨਿਰੰਕਾਰ ਆਪ ਰਚਾਉਂਦਾ ਰਿਹਾ ਤੇ ਆਪਣਾ ਬਿਰਦ ਪਛਾਣ ਆਪਣੀ ਕੁਦਰਤ ਵਿੱਚ ਵਿਚਰਦੇ ਅਨਮੋਲ ਮੋਤੀਆਂ ਨੂੰ ਆਪਣੇ ਹੱਥੀਂ ਫੜੀ ਵਾਗਡੋਰ ਸਦਕਾ ਹੀ ਕਦੇ ਵਿਛੋੜਦਾ ਤੇ ਕਦੇ ਮੇਲਦਾ ਰਿਹਾ। ਕਦੇ ਡੋਰ ਦੀ ਰੱਸੀ ਢਿੱਲੀ ਕਰਕੇ, ਕਦੇ ਖਿੱਚ ਨਾਲ ਪਕੜ ਕੇ। ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਥਾਪ ਉਥਾਪੈ, ਆਪੇ ਵੇਖ ਵਿਗਸਦਾ ਪਿਆਰਾ, ਕਰ ਚੋਜ ਵੇਖੈ ਪ੍ਰਭ ਆਪੇ। ਅਚਰਜ ਚੋਜ ਖੇਲਦਾ ਰਿਹਾ। ਇਹੀ ਚੋਜ ਸਾਰੀ ਸ੍ਰਿਸ਼ਟੀ ਨੂੰ ਆਉਣ ਵਾਲੇ ਸਮੇਂ ਵਿੱਚ ਠੰਡ ਵਰਤਾਉਣ ਲਈ ਸਹਾਈ ਹੁੰਦੇ ਰਹੇ ਤੇ ਅੱਜ ਹੋ ਰਹੇ ਹਨ। ਐਸੇ ਚੋਜ ਹੀ ਰੱਬੀ ਪਿਆਰੇ ਦਰਗਾਹੋਂ ਰੱਬੀ ਪਿਆਰ ਦੀਆਂ ਡਿਊਟੀਆਂ ਗਜਾਉਣ ਵਾਲੇ ਰਚਦੇ ਰਹੇ ਤੇ ਸਤਪੁਰਸ਼ਾਂ ਦੇ ਰੂਪ ਵਿੱਚ ਵਿਚਰਦੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਨ ਸ਼ਰਧਾ ਬਣਾਉਣ ਤਹਿਤ ਸਹਾਈ ਹੁੰਦੇ ਰਹੇ। ਸੱਚੇ ਸੰਤ ਜਨ ਕੋਈ ਵੀ ਕਲਾ ਵਰਤਾਉਣ, ਉਸ ਪਿੱਛੇ ਵੀ ਗੁਰੂ ਚਰਨਾਂ ਨਾਲ ਜਗਿਆਸੂ ਨੂੰ ਜੋੜਨ ਦਾ ਹੀ ਸੁਭਾਗ ਪ੍ਰਾਪਤ ਹੁੰਦਾ ਹੈ। ਨਿਤਨੇਮੀ ਜੀਵਨ ਰੰਗਤਮਈ ਬਣਦਾ ਹੈ। ਸੋ ਉਹ ਕਰਤਾ ਆਪਣੇ ਹੱਥੀਂ ਇਸ ਲੁਕਾਈ ਦੀ ਡੋਰ ਪਕੜ ਕੇ ਆਪ ਕੌਤਕ ਰਚਦਾ ਰਿਹਾ, ਰਚ ਰਿਹਾ ਹੈ। ਬਿੱਧ ਕੋਈ ਵੀ ਕਿਸੇ ਤਰ੍ਹਾਂ ਵੀ ਘੜ ਲਏ, ਇਹ ਉਸ ਦੀ ਆਪਣੀ ਰਜ਼ਾ ਹੱਥ ਹੈ। ਐਸੇ ਹੀ ਧੰਨ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਦੀ ਪਾਵਨ ਧਰਤੀ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿੱਚ ਪ੍ਰੇਮ ਵਿੱਚ ਗੜੁੰਦ ਕਿਵੇਂ ਕਿਵੇਂ ਅਚਰਜ ਲੀਲਾ ਵਰਤਾ ਸੇਵਕਾਂ ਨੂੰ ਸਤਿਗੁਰੂ ਜੀ ਤੇ ਸ਼ਰਧਾ ਪ੍ਰਤੀਤ ਦੀ ਦਾਤ ਝੋਲੀ ਪੈ ਜਾਵੇ ਪੜ੍ਹਾਈ ਕਰਾਉਂਦੇ ਸਨ। ਪਟਿਆਲੇ ਦੇ ਰਹਿਣ ਵਾਲਾ ਇੱਕ ਸਰਦਾਰ ਹਰਨੇਕ ਸਿੰਘ ਐਸ ਪੀ ਦੀ ਡਿਊਟੀ ਤੇ ਤਾਇਨਾਤ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਘਰ ਦਾ ਬੜਾ ਹੀ ਪਿਆਰ ਵਾਲਾ ਸਤਸੰਗੀ, ਜਿਸ ਨੇ ਹਰ ਪੂਰਨਮਾਸ਼ੀ ਤੇ ਨਾਨਕਸਰ ਦਰਸ਼ਨ ਕਰਨ ਆਉਣਾ, ਕਦੇ ਸਮਾਂ ਮਿਲਣ ਤੇ ਹੋਰ ਵੀ ਹਾਜ਼ਰੀਆਂ ਭਰਦੇ ਰਹਿਣਾ, ਧੰਨ ਬਾਬਾ ਕੁੰਦਨ ਸਿੰਘ ਜੀ ਦੀ ਅਸੀਸ ਲੈਣੀ। ਇਸ ਦੀ ਪਿਆਰ ਭਰੀ ਬੇਨਤੀ ਤੇ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਵੀ ਇਸ ਦੇ ਘਰ ਚਰਨ ਪਾਏ, ਖੁਸ਼ੀਆਂ ਬਖਸ਼ੀਆਂ। ਸਮੇਂ ਅਨੁਸਾਰ ਇਸ ਹਰਨੇਕ ਸਿੰਘ ਦੇ ਘਰ ਇੱਕ ਕੁੱਤੀ ਨੇ ਦੋ ਬਹੁਤ ਹੀ ਸੋਹਣੇ ਕਤੂਰਿਆਂ ਨੂੰ ਜਨਮ ਦਿੱਤਾ। ਇਸ ਨੇ ਮਨ ਦੇ ਫੁਰਨੇ ਅਨੁਸਾਰ ਇੱਕ ਕਤੂਰਾ ਆਪਣੇ ਹੀ ਕਰਿੰਦੇ ਹੱਥ ਸੋਹਣੀ ਟੋਕਰੀ ਵਿੱਚ ਪਾ ਕੇ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਪਾਸ ਭੇਜ ਦਿੱਤਾ। ਜਿਸ ਵੇਲੇ ਧੰਨ ਬਾਬਾ ਕੁੰਦਨ ਸਿੰਘ ਜੀ ਸਤਿਗੁਰੂ ਜੀ ਦੀ ਸੇਵਾ ਕਰਕੇ ਵਾਪਸ ਆਪਣੇ ਆਸਣ ਤੇ ਆਏ, ਇਸ ਐਸ ਪੀ ਸਾਹਿਬ ਦੇ ਭੇਜੇ ਹੋਏ ਨੌਕਰ ਨੇ ਬੇਨਤੀ ਕੀਤੀ, ਮਹਾਰਾਜ, ਇਹ ਕੁੱਤੀ ਦਾ ਬੱਚਾ ਸਰਦਾਰ ਹਰਨੇਕ ਸਿੰਘ ਜੀ ਐਸ ਪੀ ਸਾਹਿਬ ਜੀ ਨੇ ਭੇਜਿਆ ਹੈ।
ਕਿਰਪਾ ਕਰੋ, ਇਸ ਨੂੰ ਪ੍ਰਵਾਨ ਕਰੋ। ਧੰਨ ਬਾਬਾ ਕੁੰਦਨ ਸਿੰਘ ਜੀ ਨੇ ਇਹ ਕਤੂਰਾ ਤੱਕਿਆ, ਨਾਲ ਹੀ ਸਿਰ ਤੇ ਹੱਥ ਫੇਰਿਆ ਤੇ ਬਚਨ ਫੁਰਮਾਏ, ਇਹ ਤਾਂ ਸਾਡਾ ਲੂੰਬੀ ਹੈ, ਇਸ ਨੂੰ ਅਸੀਂ ਆਪਣੇ ਪਾਸ ਜ਼ਰੂਰ ਰੱਖਾਂਗੇ। ਇਹ ਭੁੱਚੋ ਵਾਲੇ ਬਾਬਾ ਜੀ ਦੇ ਦਰ ਦਾ ਸੇਵਕ ਸਤਸੰਗੀ ਰਿਹਾ ਹੈ। ਸੋ ਨਾਲ ਹੀ ਬਾਬਾ ਜੀ ਨੇ ਉਸ ਨੌਕਰ ਨੂੰ ਹੱਥ ਸੁੱਚੇ ਕਰਕੇ ਪ੍ਰਸ਼ਾਦ ਬਖਸ਼ਿਸ਼ ਕੀਤਾ। ਐਸ ਪੀ ਸਾਹਿਬ ਜੀ ਦਾ ਪ੍ਰਸ਼ਾਦ ਵੀ ਦਿੱਤਾ, ਖੁਸ਼ੀਆਂ ਬਖਸ਼ੀਆਂ। ਸੋ ਉਸ ਦਿਨ ਤੋਂ ਉਸ ਕੁੱਤੇ ਦਾ ਨਾਮ ਬਾਬਾ ਜੀ ਦੇ ਬਚਨ ਅਨੁਸਾਰ ਲੂੰਬੀ ਪੈ ਗਿਆ। ਬਾਬਾ ਜੀ ਪਾਸ ਇੱਕ ਸਟੋਰ ਦੀ ਚਾਬੀ ਦੀ ਡਿਊਟੀ ਵਾਲਾ ਸੇਵਕ ਪ੍ਰੀਤਮ ਸਿੰਘ ਰਹਿੰਦਾ ਸੀ। ਨਾਲ ਹੀ ਮੁਬਾਰਕ ਰਸਨਾ ਤੋਂ ਬਾਬਾ ਜੀ ਨੇ ਪ੍ਰੀਤਮ ਸਿੰਘ ਨੂੰ ਬੁਲਾਇਆ ਤੇ ਬਚਨ ਫੁਰਮਾਏ, ਪ੍ਰੀਤਮ ਜਵਾਨ, ਆ ਸਾਂਭ ਆਪਣੇ ਪੁੱਤਰ ਨੂੰ, ਬਈ ਤੂੰ ਇਸ ਦੀ ਪਿਛਲੇ ਜਨਮ ਵਿੱਚ ਮਾਂ ਸੀ। ਬਾਪੂ ਹਮੀਰ ਸਿੰਘ ਜੀ ਪਰਥਾਏ ਬਚਨ ਫੁਰਮਾਏ, ਉਹ ਇਸ ਦਾ ਪਿਓ ਸੀ। ਦਿਆਲ ਸਿੰਘ ਤਲਵੰਡੀ ਮੰਗੇ ਖਾਂ ਨਗਰ ਦਾ ਤੇ ਸਾਧੂ ਸਿੰਘ ਚੂੜ ਚੱਕ ਦਾ, ਇਹ ਦੋਨੋਂ ਇਸ ਲੂੰਬੀ ਦੀਆਂ ਪਿਛਲੇ ਜਨਮ ਵਿੱਚ ਮਾਸੀਆਂ ਸਨ। ਜਾਂ ਸੇਵਕਾਂ ਕੋਲ ਇਸ ਗੱਲ ਦਾ ਰਾਜ਼ ਖੁੱਲ੍ਹਾ, ਸਭਨਾਂ ਦੇ ਨੇਤਰਾਂ ਮੂਹਰੇ ਉਹ ਬਾਬਾ ਮਹਾਂ ਹਰਨਾਮ ਸਿੰਘ ਜੀ ਦੀ ਸਾਖੀ ਦਾ ਨਕਸ਼ਾ ਉੱਭਰ ਆਇਆ। ਉਹ ਸਾਖੀ ਕੀ ਸੀ? ਇੱਕ ਦਿਨ ਦਾ ਸਮਾਂ ਟਿੱਲਾ ਸਾਹਿਬ ਤੇ ਬਿਰਾਜਮਾਨ ਰੱਬੀ ਰੰਗ ਵਿੱਚ ਰੰਗੇ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਨੇ ਸੇਵਕ ਭਾਈ ਨੀਲਾ ਸਿੰਘ ਜੀ ਨੂੰ ਆਪਣੇ ਪਾਸ ਬੁਲਾ ਕੇ ਬਚਨ ਫੁਰਮਾਏ, ਨੀਲਿਆ, ਜਾ ਦੋ ਸੇਵਾਦਾਰ ਆਪਣੇ ਨਾਲ ਲੈ ਚੱਲ। ਇੱਥੋਂ ਕੋਈ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਇੱਕ ਲਹਿੰਦੇ ਵਾਲੇ ਪਾਸੇ ਇੱਕ ਕਾਲੇ ਰੰਗ ਦੀ ਸੂਈ ਹੋਈ ਤੁਹਾਨੂੰ ਕੁੱਤੀ ਮਿਲੇਗੀ। ਉਸ ਨੂੰ ਬੱਚਿਆਂ ਸਮੇਤ ਤੁਸੀਂ ਇੱਥੇ ਲੈ ਆਓ। ਸੇਵਕ ਬਚਨ ਮੰਨ ਕੇ ਚਲੇ ਗਏ। ਬਾਬਾ ਜੀ ਦੇ ਦੱਸੇ ਪਤੇ ਤੇ ਉਹ ਕਾਲੇ ਰੰਗ ਦੀ ਕੁੱਤੀ ਮਿਲ ਗਈ। ਉਸ ਨੂੰ ਬੱਚਿਆਂ ਸਮੇਤ ਕੁਝ ਜੱਦੋ-ਜਹਿਦ ਨਾਲ ਚੁੱਕ ਕੇ ਬਾਬਾ ਜੀ ਪਾਸ ਡੇਰੇ ਰੂਮੀ ਵਿਖੇ ਲੈ ਆਂਦਾ। ਉਹ ਵੱਢਦੀ ਸੀ, ਪੈਂਦੀ ਸੀ, ਪਰ ਪਰਵਾਹ ਨਾ ਕਰਦਿਆਂ ਹੋਇਆਂ ਸੇਵਕਾਂ ਨੇ ਬਚਨ ਮੰਨਿਆ। ਇੱਥੇ ਭੁੱਚੋ ਸਾਹਿਬ ਬਾਬਾ ਜੀ ਦੇ ਹੁਕਮ ਅਨੁਸਾਰ ਡੇਰੇ ਵਿਖੇ ਦੋ ਕਿੱਲੋ ਦੁੱਧ ਹਰ ਰੋਜ਼ ਦਾ ਕੁੱਤੀ ਦਾ ਲਗਾ ਦਿੱਤਾ ਗਿਆ। ਜਿਸ ਸਮੇਂ ਕੁੱਤੀ ਦੇ ਬੱਚੇ ਕੁਝ ਵੱਡੇ ਹੋ ਗਏ, ਫਿਰ ਹੁਕਮ ਅਨੁਸਾਰ ਇੱਕ ਕਿੱਲੋ ਦੁੱਧ ਬੱਚਿਆਂ ਦਾ ਤੇ ਇੱਕ ਕਿੱਲੋ ਦੁੱਧ ਇਹਨਾਂ ਦੀ ਮਾਂ ਦਾ ਸ਼ੁਰੂ ਹੋ ਗਿਆ। ਇੱਕ ਦਿਨ ਮੌਜ ਵਿੱਚ ਬੈਠੇ ਬਾਬਾ ਮਹਾਂ ਹਰਨਾਮ ਸਿੰਘ ਜੀ ਕੇ ਸੇਵਕਾਂ ਬੇਨਤੀ ਕਰ ਦਿੱਤੀ, ਮਹਾਰਾਜ, ਇਸ ਕੁੱਤੀ ਨੂੰ ਵਿਸ਼ੇਸ਼ ਕਰਕੇ ਤੁਸਾਂ ਇੱਥੇ ਡੇਰੇ ਬੁਲਾਇਆ ਹੈ, ਇਸ ਦਾ ਕੀ ਰਾਜ਼ ਹੈ? ਆਪ ਜੀ ਸੋਝੀ ਪਾਓ। ਸੇਵਕਾਂ ਦੀ ਬੇਨਤੀ ਤੇ ਬਾਬਾ ਜੀ ਨੇ ਬਚਨ ਫੁਰਮਾਏ, ਇਹ ਕੁੱਤੀ ਪਿਛਲੇ ਜਨਮ ਵਿੱਚ ਸਾਡੀ ਮਾਸੀ ਸੀ। ਇਸ ਦਾ ਸੁਭਾਅ ਸੀ ਕੁੱਤਿਆਂ ਵਾਲਾ, ਹਰ ਇੱਕ ਨੂੰ ਟੁੱਟ-ਟੁੱਟ ਕੇ ਪੈਂਦੀ ਸੀ। ਆਪਣੇ ਸੁਭਾਅ ਅਨੁਸਾਰ ਅੱਜ ਕੁੱਤੀ ਦਾ ਜਨਮ ਭੋਗ ਰਹੀ ਹੈ। ਅਸੀਂ ਨਿਰੰਕਾਰੀ ਹੁਕਮ ਅਨੁਸਾਰ ਹੁਣ ਇਸ ਨੂੰ ਇੱਥੇ ਰੱਖ ਕੇ ਰੋਜ਼ਾਨਾ ਨਾਮ ਸੇਵਾ ਸਿਮਰਨ ਵਾਲੇ ਸੇਵਾਦਾਰਾਂ ਦੇ ਹੱਥੋਂ ਦੁੱਧ ਛਕਾਉਂਦੇ ਹਾਂ, ਜਿਸ ਸਦਕਾ ਇਸ ਦੀ ਇਹ ਜੂਨ ਹੁਣ ਕੱਟੀ ਜਾਏਗੀ ਤੇ ਇਸ ਜਾਮੇ ਤੋਂ ਮੁਕਤ ਹੋ ਕੇ ਦਰਗਾਹ ਨੂੰ ਸੁਰਖਰੂ ਹੋ ਕੇ ਜਾਵੇਗੀ।
ਸੋ ਇਸ ਸਾਖੀ ਦੇ ਭਾਵ ਅਨੁਸਾਰ ਬਾਬਾ ਕੁੰਦਨ ਸਿੰਘ ਜੀ ਇਸ ਲੂੰਬੀ ਕੁੱਤੇ ਨੂੰ ਨਾਨਕਸਰ ਆਪਣੇ ਪਾਸ ਰੱਖ ਕੇ ਇਸ ਦਾ ਭਲਾ ਕਰ ਰਹੇ ਸਨ। ਰਾਜ਼ ਕਿਤੇ ਮੌਜ ਵਿੱਚ ਆਏ ਹੀ ਖੋਲ੍ਹਦੇ ਸਨ। ਸੇਵਕ ਸਾਰੇ ਅਚਰਜ ਸਨ, ਸੋ ਭਲਾ ਹੋਇਆ ਜਿਵੇਂ ਰਜ਼ਾ ਰਚਾਈ। ਇੱਕ ਦਿਨ ਦਾ ਸਮਾਂ, ਕੋਟ ਈਸੇ ਖਾਂ ਦੇ ਰਹਿਣ ਵਾਲਾ ਇੱਕ ਸਤਸੰਗੀ ਤਾਰਾ ਸਿੰਘ, ਜਿਸ ਨੂੰ ਬਾਬਾ ਜੀ ਛੋਟੇ ਨਾਮ ਨਾਲ ਪਿੱਦਾ ਕਹਿ ਕੇ ਬੁਲਾਇਆ ਕਰਦੇ ਸਨ, ਇਹ ਨਾਨਕਸਰ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਇਆ। ਮੌਜੀ ਠਾਕੁਰ ਲੂੰਬੀ ਕੁੱਤੇ ਦੀ ਰੱਸੀ ਫੜੇ ਪ੍ਰਸੰਨ ਖੜ੍ਹੇ ਸਨ। ਭਾਈ ਤਾਰਾ ਸਿੰਘ ਨੂੰ ਦੇਖ ਕੇ ਬਚਨ ਫੁਰਮਾਏ, ਲੂੰਬੀ, ਉਹ ਸਾਹਮਣੇ ਪਿੱਦਾ ਆ ਗਿਆ ਈ। ਇਹ ਕੁੱਤਾ ਤਾਂ ਇਸ ਤਰ੍ਹਾਂ ਇਸ ਤਾਰਾ ਸਿੰਘ ਵੱਲ ਜਾ ਪਿਆ ਜਿਵੇਂ ਖਾ ਹੀ ਜਾਣਾ ਹੋਵੇ। ਤਾਰਾ ਸਿੰਘ ਅੱਗੇ ਅੱਗੇ ਭੱਜ ਉੱਠਿਆ। ਆਖਰ ਨੂੰ ਸੇਵਾਦਾਰਾਂ ਲੂੰਬੀ ਨੂੰ ਫੜਿਆ ਤੇ ਤਾਰਾ ਸਿੰਘ ਸਾਹੋ ਸਾਹੀ ਹੋਇਆ ਮਸਾਂ ਜਾਨ ਬਚਾ ਛੁੱਟਿਆ। ਐਸਾ ਇੱਕ ਵਾਰ ਨਹੀਂ, ਕਈ ਵਾਰ ਬੀਤਿਆ। ਤਾਰਾ ਸਿੰਘ ਦਾ ਨਾਮ ਸੁਣਦਿਆਂ ਹੀ ਇਸ ਲੂੰਬੀ ਕੁੱਤੇ ਦੇ ਕੰਨ ਖੜ੍ਹੇ ਹੋ ਜਾਂਦੇ, ਜਿਵੇਂ ਇਸ ਨੂੰ ਉਸਨੂੰ ਖਾ ਹੀ ਜਾਣਾ ਹੋਵੇ। ਆਖਰ ਨੂੰ ਨਜ਼ਦੀਕੀ ਸੇਵਾਦਾਰਾਂ ਦੇ ਉਧਰੋਂ ਪਟਿਆਲੇ ਤੋਂ ਦਰਸ਼ਨ ਕਰਨ ਆਏ ਸਰਦਾਰ ਹਰਨੇਕ ਸਿੰਘ ਐਸ ਪੀ ਸਾਹਿਬ ਨੇ ਵੀ ਜਦ ਇਹ ਤੱਕਿਆ, ਬਾਬਾ ਜੀ ਪਾਸ ਬੇਨਤੀ ਕੀਤੀ ਕਿ ਬਾਬਾ ਜੀ, ਇਹ ਲੂੰਬੀ ਪਿੱਦੇ ਨੂੰ ਦੇਖ ਕੇ ਇਤਨਾ ਕਿਉਂ ਖਾਣ ਵਾਂਗੂ ਪੈਂਦੀ ਹੈ? ਬਾਬਾ ਜੀ ਨੇ ਬਚਨ ਫੁਰਮਾਏ, ਐਸ ਪੀ ਸਾਹਿਬ, ਇਹ ਲੂੰਬੀ ਤੇ ਪਿੱਦਾ ਤਾਰਾ ਸਿੰਘ ਦੋਨੋਂ ਪਿਛਲੇ ਜਨਮ ਵਿੱਚ ਭਰਾ ਸਨ। ਇਸ ਪਿੱਦੇ ਨੇ ਇਸ ਦੀ ਜ਼ਮੀਨ ਹੜਪ ਲਈ ਸੀ। ਅੱਜ ਤੱਕ ਉਸ ਦੇ ਬਦਲੇ ਲਈ ਇਹ ਇਸ ਨਾਲ ਵੈਰ ਭਾਵਨਾ ਰੱਖਦਾ ਹੈ। ਨਾਲ ਬਚਨ ਫੁਰਮਾਏ ਕਿ ਇੱਕ ਜਨਮ ਇਸ ਲੂੰਬੀ ਨੂੰ ਭੁੱਚੋ ਵਾਲੇ ਬਾਬਾ ਜੀ ਦੀ ਸੇਵਾ ਵਿੱਚ ਵੀ ਹਾਜ਼ਰ ਹੋਣ ਦਾ ਮੌਕਾ ਮਿਲਿਆ। ਸੇਵਾ ਵਿੱਚ ਰਹਿੰਦਿਆਂ ਬਾਬਾ ਜੀ ਦੇ ਹੁਕਮ ਮਰਿਆਦਾ ਦੀ ਉਲੰਘਣਾ ਸਦਕਾ ਇਸ ਨੂੰ ਇਹ ਕੁੱਤੇ ਦਾ ਜਾਮਾ ਮਿਲਿਆ। ਹੁਣ ਇਹ ਜਿਉਂ-ਜਿਉਂ ਬਾਬਾ ਜੀ ਇਸ ਦਰ ਨਾਨਕਸਰ ਵਿੱਚ ਕਥਾ ਕੀਰਤਨ ਦੀਆਂ ਆਵਾਜ਼ਾਂ ਸੁਣਦਾ ਹੈ, ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ ਦੀ ਇਸ ਫੁਲਵਾੜੀ ਦੇ ਸੇਵਕਾਂ ਸਤਸੰਗੀਆਂ ਦੇ ਕਿਤਨੇ ਨਿਤਨੇਮੀਆਂ ਦੇ ਦਰਸ਼ਨ ਕਰਦਾ ਰਹੇਗਾ, ਇਸ ਦਾ ਭਲਾ ਹੁੰਦਾ ਜਾਏਗਾ। ਕਥਾ ਕੀਰਤਨ ਦਾ, ਜਪ ਤਪ ਦਾ ਪ੍ਰਤਾਪ ਇਸ ਨੂੰ ਇਸ ਜਾਮੇ ਤੋਂ ਮੁਕਤ ਕਰਾ ਦੇਗਾ। ਸਤਸੰਗੀਓ, ਬਾਬਾ ਜੀ ਚਾਹੁੰਦੇ ਤਾਂ ਇੱਕ ਪਲ ਵਿੱਚ ਇਸ ਲੂੰਬੀ ਨੂੰ ਮੁਕਤ ਕਰ ਸਕਦੇ ਸਨ, ਪਰ ਨਾਮ ਦੀ ਵਡਿਆਈ, ਕਥਾ ਕੀਰਤਨ ਦਾ ਮਹਾਤਮ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਵਾਲੀਆਂ ਸੰਗਤਾਂ, ਪੂਰਬਲੇ ਜਨਮਾਂ ਦੇ ਰਾਜ਼ ਖੋਲ੍ਹਣੇ, ਇਸ ਪਿੱਛੇ ਵੀ ਤਾਂ ਕਈਆਂ ਸੇਵਕਾਂ ਸੰਗੀਆਂ ਨੂੰ ਸੇਧ ਬਖਸ਼ਣ ਲਈ ਆਪਣੇ ਮਾਲਕ ਦੇ ਹੁਕਮ ਨੂੰ ਗਜਾ ਰਹੇ ਸਨ। ਸੋ ਇਹ ਲੂੰਬੀ ਕੁੱਤਾ ਕੋਈ ਚਾਰ ਕੁ ਸਾਲ ਦਾ ਸਮਾਂ ਬਾਬਾ ਜੀ ਪਾਸ ਰਹਿੰਦਾ ਰਿਹਾ। ਉਪਰੰਤ ਇੱਥੇ ਨਾਨਕਸਰ ਹੀ ਇਸ ਦੇ ਸਵਾਸ ਨਿਕਲੇ। ਅੰਤਮ ਕਿਰਿਆ ਬਾਬਾ ਜੀ ਦੇ ਹੁਕਮ ਅਨੁਸਾਰ ਮਰਿਆਦਾ ਪੂਰਵਕ ਇਸ ਦੀ ਸਾਰੀ ਨਿਭਾਈ ਗਈ ਤੇ ਇਸ ਲੂੰਬੀ ਦੀ ਰੂਹ ਸਿੱਧੀ ਦਰਗਾਹ ਨੂੰ ਕਹਿ ਲਈਏ ਗਈ। ਇਸ ਸਾਖੀ ਤੋਂ ਸਾਡੇ ਲਈ ਜੋ ਸੁਮੱਤ ਮਿਲਦੀ ਹੈ, ਪਹਿਲੀ ਕਿ ਇਸ ਸੰਸਾਰ ਉੱਤੇ ਸਭ ਸੰਬੰਧ ਪੂਰਬ ਜਨਮ ਦੇ ਮਿਲੇ ਸੰਜੋਗੀ ਹੁੰਦੇ ਹਨ। ਪੂਰਬਲੇ ਜਨਮਾਂ ਦੇ ਮਾਤਾ ਪਿਤਾ, ਪੁੱਤਰ, ਭਰਾ ਸਭ ਰਿਸ਼ਤੇ ਮੋਹ ਲੋਭ ਕਰਨ ਨਾਲ ਚਲਦੇ ਰਹਿੰਦੇ ਹਨ, ਜਿਸ ਸਦਕਾ ਇਹ ਜਨਮਾਂ ਜਨਮਾਂ ਦੇ ਗੇੜ ਇਨਸਾਨ ਦੇ ਈਰਖਾ ਵੱਸ ਹੋਣ ਕਰਕੇ ਮੁੱਕਦੇ ਨਹੀਂ।
ਦੂਜੀ, ਜ਼ਮੀਨ ਹੜਪਣ ਦੀ ਕਿਰਿਆ ਅਨੁਸਾਰ ਕਿਰਤ ਵਿਹਾਰ ਵਿੱਚ ਵੀ ਰੱਬ ਦੀ ਯਾਦ ਨੂੰ ਵਸਾਈਏ ਤੇ ਸ਼ੁੱਧ ਵਿਹਾਰ ਹੀ ਕਰੀਏ, ਨਹੀਂ ਤਾਂ ਗਲਤ ਵਿਹਾਰ ਕਈ ਜਨਮਾਂ ਦੇ ਗੱਦੀ ਗੇੜਿਆਂ ਵਿੱਚ ਪਾ ਸਕਦਾ ਹੈ। ਧੰਨ ਬਾਬਾ ਨਾਨਕ ਸਿੰਘ ਜੀ ਦਾ ਵੀ ਬਚਨ ਹੈ, ਜਿਸ ਦਾ ਵਿਹਾਰ ਸ਼ੁੱਧ ਹੋਵੇਗਾ ਉਸ ਦਾ ਪਰਮਾਰਥ ਆਪੇ ਸ਼ੁੱਧ ਹੋ ਜਾਵੇਗਾ। ਭਾਵ ਸਾਡੀ ਕਿਰਤ, ਸਾਡਾ ਵਿਹਾਰ ਵੀ ਇਮਾਨਦਾਰੀ ਦਾ ਸ਼ੁੱਧ ਹੋਣਾ ਚਾਹੀਦਾ ਹੈ। ਵਿਹਾਰ ਸ਼ੁੱਧ ਵਾਲਿਆਂ ਲਈ ਦਰਗਾਹ ਦੇ ਦਰਵਾਜ਼ੇ ਸਦਾ ਸਦਾ ਲਈ ਖੁੱਲ੍ਹ ਜਾਂਦੇ ਹਨ। ਤੀਜੀ, ਸਾਧੂ ਮਹਾਂਪੁਰਸ਼ਾਂ ਦੀ ਸ਼ਰਨ ਵਿੱਚ ਰਹਿ ਕੇ ਜੇ ਸੇਵਕ ਨੂੰ, ਸਤਸੰਗੀ ਨੂੰ ਸੇਵਾ ਕਰਨ ਦੇ ਸੁਭਾਗ ਸਮੇਂ ਮਿਲਣ ਤਾਂ ਸੇਵਕ ਸਤਸੰਗੀ ਆਪਣੇ ਵੱਡੇ ਭਾਗ ਜਾਣ ਕੇ ਆਪਣੀ ਮੱਤ ਨੂੰ ਪਰਾਂ ਕਰਕੇ ਮਹਾਂਪੁਰਖ ਦੇ ਬਚਨ ਅੱਗੇ ਸੀਸ ਹੀ ਝੁਕਾਵੇ, ਬਚਨ ਕਮਾਵੇ ਤੇ ਆਪਣਾ ਲੋਕ ਪਰਲੋਕ ਸਵਾਰ ਸਕਦਾ ਹੈ। ਸੋ ਗੁਰੂ ਦੀ ਕਿਰਪਾ ਮਿਲੇ, ਸੰਤ ਜਨਾਂ ਦੀ ਸੰਗਤ ਦਾ ਸਾਨੂੰ ਪੂਰਾ ਪੂਰਾ ਲਾਹਾ ਖੱਟਣਾ ਨਸੀਬ ਹੋਵੇ, ਗੁਰੂ ਪਿਆਰਿਆਂ ਦੀ ਅਸੀਸ ਮਿਲੇ, ਜੀਵਨ ਸਫਲਾ ਹੋ ਜਾਵੇਗਾ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।